ਵੱਡੇ ਕਿਸਾਨਾਂ ਦੇ ਲਈ ਇੱਕ ਮੰਦਭਾਗੀ ਖਬਰ ਹੈ। ਇਹ ਖਬਰ ਜਿਹੜਾ ਆ ਕਿਸਾਨਾਂ ਨੂੰ ਇੱਕ ਵਾਰ ਤਕਲੀਫ ਜ਼ਰੂਰ ਦੇਵੇਗਾ, ਕਿਉਂਕਿ Punjab ਦੇ ਕਿਸਾਨਾਂ ਤੇ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ। ਜਾਰੀ ਕੀਤੇ ਗਏ ਨੇ ਸਖਤ ਹੁਕਮ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਵੱਡੇ ਕਿਸਾਨਾਂ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਵੱਡੇ ਕਿਸਾਨ ਜਿਹੜੇ ਨੇ ਹੁਣ ਉਹ Punjab ਸਰਕਾਰ ਦੀ ਰਡਾਰ ਤੇ ਨੇ। ਦੱਸ ਦਈਏ ਕਿ ਦਰਅਸਲ ਸੂਬੇ ਦੇ ਵਿੱਚ 9000 ਅਜਿਹੇ ਰਸੂਖਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਮੋਟਰਾਂ 24-24 ਘੰਟੇ ਚੱਲਦੀਆਂ ਨੇ। ਇਸ ਦੇ ਮੱਦੇਨਜ਼ਰ ਇਹਨਾਂ ਕਿਸਾਨਾਂ ਤੇ ਹੁਣ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਬਕਾਇਦਾ ਪਾਵਰਕਾਮ ਵਿਭਾਗ ਨੂੰ ਇਸ ਬਾਰੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਹਨਾਂ ਕਿਸਾਨਾਂ ਤੇ ਕਾਰਵਾਈ ਵਿੱਢੀ ਜਾਵੇਗੀ। ਦੱਸਣਯੋਗ ਹੈ, ਦੱਸ ਦਈਏ, ਜਾਣਕਾਰੀ ਸਾਂਝੀ ਕਰ ਰਹੇ ਤੁਹਾਡੇ ਨਾਲ ਕਿ ਸੂਬੇ ਦੇ ਵਿੱਚ ਇਹ ਕਿਸਾਨ ਬਿਜਲੀ ਤੇ ਦਿਨ ਰਾਤ ਫ੍ਰੀ ਮੋਟਰ ਚਲਾਉਂਦੇ ਹਨ ਅਤੇ ਅੱਗਿਓਂ ਪਾਣੀ ਵੇਚਦੇ ਹਨ, ਜਦੋਂ ਕਿ ਬਾਕੀ ਕਿਸਾਨਾਂ ਨੂੰ ਸਿਰਫ 8 ਘੰਟੇ ਬਿਜਲੀ ਮਿਲਦੀ ਹੈ। ਦੱਸ ਦਈਏ ਕਿ ਇਹ ਵਿਤਕਰਾ ਖਤਮ ਕਰਨ ਦੇ ਲਈ ਹੀ ਸਰਕਾਰ ਦੇ ਵੱਲੋਂ ਉਕਤ ਫੈਸਲਾ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ Punjab ਦੇ ਵਿਚਕਾਰ ਝੋਨੇ ਦੇ ਸੀਜ਼ਨ ਦੌਰਾਨ ਕਿਸਾਨਾਂ ਨੂੰ 8 ਘੰਟੇ ਬਿਜਲੀ ਮਿਲਦੀ ਹੈ, ਪਰ ਜਿਨ੍ਹਾਂ 9000 ਕਿਸਾਨਾਂ ਦੀ ਪਾਵਰਕਾਮ ਨੇ ਪਛਾਣ ਕੀਤੀ ਹੈ, ਉਹਨਾਂ ਦੇ ਵੱਲੋਂ 24 ਘੰਟੇ ਆਪਣੀਆਂ ਮੋਟਰਾਂ ਚਲਾਈਆਂ ਜਾਂਦੀਆਂ ਹਨ ਅਤੇ ਧਰਤੀ ਹੇਠਲੇ ਪਾਣੀ ਦਾ ਕੋਈ ਫਿਕਰ ਨਹੀਂ ਕੀਤਾ ਜਾਂਦਾ, ਜਿਸ ਦੇ ਬਾਬਤ ਸਰਕਾਰ ਦੇ ਵੱਲੋਂ, Punjab ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿੱਤਾ ਗਿਆ ਕਿ ਹੁਣ Punjab ਸਰਕਾਰ ਦੇ ਵੱਲੋਂ ਜਾਂ ਤਾਂ ਉਕਤ ਕਿਸਾਨਾਂ ਤੋਂ ਬਣਦੇ ਪੈਸੇ ਵਸੂਲੇ ਜਾਣਗੇ ਜਾਂ ਫਿਰ ਇਹਨਾਂ ਕਿਸਾਨਾਂ ਨੂੰ ਵੀ ਸਿਰਫ 8 ਘੰਟੇ ਹੀ ਬਿਜਲੀ ਦਿੱਤੀ ਜਾਵੇਗੀ। ਖਾਸ ਤੌਰ ਤੇ ਮੁਕਤਸਰ ਸਾਹਿਬ, ਬਠਿੰਡਾ, ਤਰਨਤਾਰਨ, ਰਾਮਪੁਰਾ ਫੂਲ ਅਤੇ ਅਜਿਹੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਹਨ ਜਿਹੜੇ 24 ਘੰਟੇ ਬਿਜਲੀ ਦਾ ਲਾਹਾ ਲੈ ਰਹੇ ਨੇ ਅਤੇ ਲਗਾਤਾਰ ਮੋਟਰਾਂ ਚਲਾ ਰਹੇ ਨੇ, ਜਿਸ ਕਾਰਨ ਅਜਿਹੇ ਕਿਸਾਨਾਂ ਖਿਲਾਫ ਹੁਣ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਉਹ ਕਿਸਾਨ ਜਿਹੜੇ ਨੇ ਹੁਣ ਸਾਵਧਾਨ ਹੋ ਜਾਣ ਜੋ 24-24 ਘੰਟੇ ਮੋਟਰ ਚਲਾਉਂਦੇ ਨੇ। ਜਿਹੜੇ ਵੱਡੇ ਰਸੂਖਵਾਨ ਕਿਸਾਨ ਨੇ, ਉਹਨਾਂ ਦੇ ਲਈ ਹੁਣ ਇੱਕ ਖਤਰੇ ਦੀ ਘੰਟੀ ਜਿਹੜੀ ਆ ਉਹਨਾਂ ਦੇ ਉੱਪਰ ਸੰਕਟ ਜਿਹੜਾ ਆ, ਸੰਕਟ ਦੇ ਬੱਦਲ ਜਿਹੜੇ ਨੇ ਉਹ ਮੰਡਰਾ ਰਹੇ ਨੇ। ਇਸ ਕਰਕੇ ਇਹਨਾਂ ਕਿਸਾਨਾਂ ਨੂੰ ਜਿਹੜਾ ਆ ਆਪਣੀ ਸਾਵਧਾਨੀ ਜਿਹੜੀ ਉਹ ਵਰਤਣੀ ਚਾਹੀਦੀ ਹੈ। Punjab ਸਰਕਾਰ ਦੇ ਵੱਲੋਂ ਜਿਹੜਾ ਹੈ ਉਹ ਵੱਡਾ ਐਕਸ਼ਨ ਹੁਣ ਕਿਸਾਨਾਂ ਦੇ ਉੱਪਰ ਲਿਆ ਜਾਵੇਗਾ। ਜਿਹੜੇ ਵੀ ਅਜਿਹੇ ਰਸੂਖਵਾਨ ਕਿਸਾਨ ਨੇ ਜਿਹੜੇ ਬਿਜਲੀ ਔਰ ਦੇ ਨਾਲ ਨਾਲ 24-24 ਘੰਟੇ ਮੋਟਰ ਚਲਾਉਂਦੇ ਨੇ ਤੇ ਅੱਗੇ ਪਾਣੀ ਜਿਹੜਾ ਹੈ ਉਹ ਵੇਚਦੇ ਨੇ, ਜਿਸ ਕਰਕੇ Punjab ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਜਿਹੜਾ ਹੈ ਉਹ ਲਿਆ ਜਾ ਰਿਹਾ, ਕਿਉਂਕਿ ਹੁਣ Punjab ਦੇ ਰਸੂਖਵਾਨ ਕਿਸਾਨ ਨੇ ਉਹਨਾਂ ਦੇ ਉੱਪਰ ਵੱਡਾ ਫੈਸਲਾ ਜਿਹੜਾ ਹੈ, ਵੱਡਾ ਐਕਸ਼ਨ Punjab ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ।